ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਸਾਹਿਬਾਨਾਂ ਦੇ ਇਸ ਸੰਦੇਸ਼ ਨੂੰ ਭੁੱਲ ਕੇ ਅੱਜ ਅਸੀਂ ਬਹੁਤ ਪਦਾਰਥਵਾਦੀ ਹੋ ਗਏ ਹਾਂ। ਕੁਦਰਤ ਕੁਦਰਤ ਦੇ ਨਾਲ ਸਾਡਾ ਪਿਆਰ ਹੈ ਉਹ ਲਗਾਤਾਰ ਘਟਦਾ ਜਾ ਰਿਹਾ, ਜਿਸ ਦਾ ਨਤੀਜਾ ਹੈ ਕਿ ਅੱਜ ਇਨਸਾਨੀ ਜਿਹੜੀ ਜ਼ਿੰਦਗੀ ਹੈ ਉਹ ਤਾਂ ਖਤਰੇ ਵਿੱਚ ਹੈ ਹੀ ਹੈ, ਨਾਲ ਹੀ ਪੂਰੀ ਵਨਸਪਤੀ ਹੈ ਜਿਹੜੀ ਉਹ ਗਲੋਬਲਾਈਜੇਸ਼ਨ, ਗਲੋਬਲ ਵਾਰਮਿੰਗ ਦਾ ਜਿਹੜਾ ਸੇਕ ਹੈ ਉਹ ਝੱਲ ਰਹੀ ਹੈ। ਚੌਦਾਂ ਮਾਰਚ ਆਉਣ ਵਾਲਾ ਹੈ। ਚੌਦਾਂ March Sikh Environment Day, ਸਿੱਖ ਵਾਤਾਵਰਣ ਦਿਵਸ ਵਜੋਂ ਮਨਾਇਆ ਜਾਂਦਾ ਹੈ। ਈਕੋ ਸਿੱਖ ਸੰਸਥਾ ਬਾਰੇ ਸਾਰੇ ਲੋਕੀ ਜਾਣਦੇ ਨੇ। ਈਕੋ ਸਿੱਖ ਸੰਸਥਾ ਦੇ ਭਾਰਤ ਦੇ ਪ੍ਰੋਜੈਕਟ ਮੈਨੇਜਰ ਸਾਡੇ ਨਾਲ ਮੌਜੂਦ ਨੇ ਰਵਨੀਤ ਸਿੰਘ। ਉਹਨਾਂ ਤੋਂ ਜਾਣਦੇ ਹਾਂ ਕਿ ਈਕੋ ਸਿੱਖ ਸੰਸਥਾ ਇਸ ਵਾਰ ਚੌਦਾਂ ਮਾਰਚ ਜੋ ਆਉਣ ਵਾਲਾ ਹੈ ਉਸ ਦੇ ਲਈ ਕੀ ਕੁਝ ਤਿਆਰੀਆਂ ਕਰ ਰਹੀ ਹੈ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਰਵਨੀਤ ਸਿੰਘ ਜੀ ਤੁਹਾਡਾ A B P Sanjha ਨਾਲ। ਸੋ ਸਿੱਖ ਵਾਤਾਵਰਣ ਦਿਵਸ ਦੇ ਲਈ ਇਸ ਵਾਰ ਦੀਆਂ ਕੀ ਤਿਆਰੀਆਂ ਨੇ, ਉਹ ਤੁਸੀਂ ਬਰੀਫ ਦੇ ਵਿੱਚ ਜ਼ਰੂਰ ਸਾਂਝੀਆਂ ਕਰੋ।
ਜੀ, ਇਸ ਸਾਲ ਜੀ ਦੁਨੀਆ ਭਰ ਤੋਂ ਸਾਨੂੰ ਸੰਦੇਸ਼ ਆ ਰਹੇ ਨੇ ਕਿ ਜਿਹੜੀਆਂ ਕੰਟਰੀਜ਼ ਨੇ ਯੂ ਐਸ ਏ ਦੇ ਵਿੱਚ, ਕੈਨੇਡਾ ਦੇ ਵਿੱਚ, ਗੁਰੂ ਘਰਾਂ ਵਿੱਚ ਕਥਾ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਨੇਕ ਨੇਚਰ ਦੇ ਥੀਮ ਦੇ ਉੱਤੇ, ਤੇ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਮੈਰਾਥਨਸ ਹੋ ਰਹੀਆਂ, ਬੈਂਗਲੌਰ ਦੇ ਵਿੱਚ ਮੈਰਾਥਨਸ ਹੋ ਰਹੀਆਂ, ਤੇ ਹੋਰ ਕਈ ਜਿਹੜੇ ਸ਼ਹਿਰ ਨੇ ਜੰਮੂ ਕਸ਼ਮੀਰ, ਦਿੱਲੀ, ਅਸਾਮ, ਮੁੰਬਈ, ਹੈਦਰਾਬਾਦ, ਇਹ ਚੇਨਈ ਦੇ ਵਿੱਚ ਵੀ ਬੜੇ ਵੱਡੇ ਪੱਧਰ ਤੇ ਇੰਟਰਫੇਥ ਪ੍ਰੋਗਰਾਮਸ ਵੀ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਕਲਾਈਮੇਟ ਦੇ ਮੁੱਦੇ ਨੂੰ, ਵਾਤਾਵਰਣ ਦੇ ਮੁੱਦੇ ਨੂੰ ਅੱਗੇ ਰੱਖ ਕੇ ਸਾਰੇ ਧਰਮਾਂ ਨੂੰ ਇਕੱਠਾ ਕੀਤਾ ਜਾਏਗਾ ਤੇ ਇਹਦਾ ਸੰਦੇਸ਼ ਜਿਹੜਾ ਮਨੁੱਖਤਾ ਨਾਲ ਵੰਡਿਆ ਜਾਏਗਾ। ਇਹਦੇ ਨਾਲ ਹੀ ਜਿਹੜੇ ਭੈਣ ਜੀ ਆਪਣੇ ਕੰਟਰੀਜ਼ ਨੇ ਲਾਈਕ ਕੀਨੀਆ, ਪਾਕਿਸਤਾਨ, ਇੱਧਰੋਂ ਹਾਂਗਕਾਂਗ, ਚਾਈਨਾ, ਫਰਾਂਸ, ਨਾਰਵੇ, ਇਹ ਸਾਰੇ ਪਾਸੇ ਯੂਰਪ ਦੇ ਵਿੱਚ, ਯੂਕੇ ਦੇ ਵਿੱਚ ਵੀ ਕਈ ਕੰਟਰੀਜ਼ ਦੇ ਵਿੱਚ ਜਿਹੜਾ ਇਹ ਸਿੱਖ ਵਾਤਾਵਰਣ ਦਿਵਸ ਜਿਹੜਾ ਗੁਰੂ ਹਰਿ ਰਾਏ ਜੀ ਨੂੰ ਸਮਰਪਿਤ ਕਰਕੇ ਬੱਚਿਆਂ ਦੀਆਂ ਐਕਟੀਵਿਟੀਜ਼ ਵੀ ਕੀਤੀਆਂ ਜਾ ਰਹੀਆਂ, ਜਿਵੇਂ ਉਹਨਾਂ ਨੂੰ ਗੁਰੂ ਹਰਿ ਰਾਏ ਜੀ ਦੀਆਂ ਸਾਖੀਆਂ ਸੁਣਾਉਣੀਆਂ, ਪਾਵਰ ਪੁਆਇੰਟ ਸ਼ੋਜ਼ ਜਾਂ ਪੇਂਟਿੰਗ ਕੰਟੈਸਟ। ਵੀ ਜ਼ਰੂਰਤ ਇਹੀ ਸੀ ਕਿ ਆਪ ਆਪਣੇ ਆਪ ਨੂੰ ਤੇ ਆਉਣ ਵਾਲੀ ਜਿਹੜੀ ਆਪਣੀ ਫਿਊਚਰ ਜਨਰੇਸ਼ਨ ਹੈ ਉਹਨੂੰ ਕੁਦਰਤ ਦੇ ਨਾਲ, ਗੁਰਬਾਣੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਜੋੜਿਆ ਜਾਏ ਕਿ ਇਹ ਜਿਹੜਾ ਸਾਡਾ ਕੁਦਰਤ ਦਾ ਅਨਿੱਖੜਵਾਂ ਅੰਗ ਹੈ, ਇਹਨੂੰ ਅਸੀਂ ਕਿਤੇ ਭੁਲਾ ਨਾ ਦਈਏ।
ਇੱਕ ਵੀਰ ਜੀ, ਬਹੁਤ ਜਿਸ ਤਰ੍ਹਾਂ ਵਾਤਾਵਰਣ ਦਿਵਸ ਮਨਾਉਣ ਦਾ ਹੋਕਾ ਦਿੰਦੇ ਆ, ਲੋਕਾਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਅਸੀਂ ਕਰੀਏ ਕੀ, ਵਾਤਾਵਰਣ ਨੂੰ ਕਿਸ ਤਰ੍ਹਾਂ ਬਚਾਈਏ, ਤਾਂ ਕੀ ਸੌਖੇ ਜਿਹੜੇ ਤਰੀਕੇ ਨੇ ਜਿਹੜਾ ਹਰ ਇਨਸਾਨ ਕਰ ਸਕੇ, ਬੱਚਾ ਵੀ, ਬਜ਼ੁਰਗ ਵੀ, ਜਵਾਨ ਵੀ?
ਹਾਂਜੀ, ਜਿਹੜੇ ਥੋੜੇ ਸਰਲ ਤਰੀਕੇ ਨੇ, ਮੈਂ ਸੋਚਦਾ ਵੀ ਚਾਹੇ ਉਹ ਗੁਰੂ ਘਰਾਂ 'ਚ ਕੀਤਾ ਜਾ ਸਕਦਾ ਜਾਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਇਹਨਾਂ ਵਿੱਚ ਵੀ ਕਿਤੇ ਨਾ ਕਿਤੇ ਸੈਮੀਨਾਰਸ, ਕਥਾ ਕੀਰਤਨ, ਬੱਚਿਆਂ ਦੀਆਂ ਗਤੀਵਿਧੀਆਂ ਜਿਹੜੀਆਂ ਕਿ ਆਪਾਂ ਦੱਸ ਚੁੱਕੇ ਹਾਂ, ਈਵਨ ਬਾਈਸਾਈਕਲ ਰੈਲੀਜ਼ ਕੀਤੀਆਂ ਜਾ ਸਕਦੀਆਂ। ਇਸ ਤੋਂ ਵੀ ਸੁਖਾਲਾ ਕਿ ਅਸੀਂ ਨੇਚਰ ਵਾਕ ਤੇ ਚਲੇ ਜਾਈਏ ਕਿਤੇ। ਸੋ ਪੁਆਇੰਟ ਇਹ ਕਿ ਜਿੱਥੇ ਸਾਨੂੰ ਕੁਦਰਤ ਦੇ ਨਾਲ ਇੱਕ you know relation develop ਕਰਨ ਦਾ ਮੌਕਾ ਮਿਲੇ, ਇੱਕ ਛੋਟਾ ਬੂਟਾ ਜਿਹੜਾ ਗੁਰੂ ਹਰਿ ਰਾਏ ਜੀ ਨੂੰ ਸਮਰਪਿਤ ਹੋ ਕੇ ਅਸੀਂ ਲਗਾ ਸਕਦੇ ਹਾਂ, ਕਿਤੇ ਵੀ ਇੱਕ ਮੈਮੋਰੀਅਲ ਟਰੀ ਹੁੰਦਾ, ਤੇ ਇਹਦੇ ਨਾਲ ਕਲੀਨ ਅਪ ਡਰਾਈਵਸ ਕੀਤੀਆਂ ਜਾ ਸਕਦੀਆਂ, ਤੇ like there are numberless ways, water ਦੀਆਂ ਕੈਂਪੇਨਸ ਕਰ ਸਕਦੇ ਹਾਂ, ਆਰਗੈਨਿਕ ਲੰਗਰ ਗੁਰੂ ਘਰਾਂ 'ਚ ਕੀਤਾ ਜਾ ਸਕਦਾ, ਜਿਹਦੇ ਨਾਲ ਸ਼ੁੱਧ ਭੋਜਨ ਤੇ ਹੈਲਥ ਦੀ ਗੱਲ ਹੈ ਜਿਹੜੀ ਆਪਾਂ ਨੂੰ ਉਹ ਬਾਹਰ ਲਿਆਈ ਜਾ ਸਕਦੀ ਹੈ। So healthy food is one, safe water, safe air, ਇਹਨਾਂ ਦੇ ਫੋਕਸਡ ਅਸੀਂ ਕੁਝ ਵੀ ਕੰਮ ਕਰੀਏ, ਨਿੱਕੇ ਤੋਂ ਨਿੱਕਾ ਤੇ ਵੱਡੇ ਤੋਂ ਵੱਡਾ, ਇਹ ਸਾਰਾ ਸਾਨੂੰ ਕੁਦਰਤ ਦੇ ਨਾਲ ਜੋੜਿਆ ਜੋੜੇਗਾ ਤੇ ਸਿੱਖ ਵਾਤਾਵਰਨ ਦੀ ਜਿਹੜੀ ਤੇ ਗੁਰੂ ਹਰਿ ਰਾਏ ਜੀ ਦੀ ਜਿਹੜੀ ਲੈਗੇਸੀ ਹੈ, ਉਹਨੂੰ ਅਸੀਂ ਕੰਟੀਨਿਊ ਕਰ ਸਕਦੇ ਹਾਂ।
ਜੀ ਜੀ ਬਿਲਕੁਲ, ਗੁਰੂ ਹਰਿ ਰਾਏ ਪਾਤਸ਼ਾਹ ਦੀ ਗੱਲ ਆਈ ਹੈ, ਕਿਉਂਕਿ ਸਾਰੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਪਤਾ ਕਿ ਵਾਤਾਵਰਨ ਨੂੰ ਬਚਾਉਣ ਦੇ ਸੁਨੇਹੇ ਨਹੀਂ ਦਿੱਤੇ, ਉਹਨਾਂ ਨੇ ਕਾਰਜ ਕੀਤੇ ਸੀ। ਤਾਂ ਗੁਰੂ ਹਰਿ ਰਾਏ ਸਾਹਿਬ ਨੂੰ ਸਪੈਸ਼ਲ ਇਹ ਦਿਵਸ ਹੈ ਜਿਹੜਾ ਉਹਨਾਂ ਦੇ ਜੀਵਨ ਨੂੰ ਸਮਰਪਿਤ ਹੁੰਦਾ ਹੈ, ਤਾਂ ਉਹਨਾਂ ਦੇ ਜੀਵਨ ਚੋਂ ਕਿਸ ਤਰ੍ਹਾਂ ਆਪਾਂ ਨੂੰ ਰੌਸ਼ਨੀ ਮਿਲਦੀ ਹੈ ਵਾਤਾਵਰਨ ਨੂੰ ਬਚਾਉਣ ਦੀ?
ਇਤਿਹਾਸ ਕਹਿੰਦਾ ਹੈ ਕਿ ਗੁਰੂ ਹਰਿ ਰਾਏ ਜੀ ਜਦੋਂ ਛੋਟੇ ਸੀ ਬਚਪਨ ਵਿੱਚ, ਉਹਨਾਂ ਦੇ ਚੋਲੇ ਨਾਲ ਅੜ ਕੇ ਇੱਕ ਫੁੱਲ ਟੁੱਟਿਆ ਤੇ ਜਿਹੜਾ ਉਹਨਾਂ ਦੇ ਅੰਦਰੋਂ ਬੈਰਾਗ ਉਪਜਿਆ, ਉਹਨੂੰ ਸੰਕੇਤ ਨੂੰ ਉਹਨਾਂ ਨੇ ਆਪਣੇ ਦਿਲ ਤੇ ਲਿਆ ਤੇ ਸਾਰੀ ਉਮਰ ਜਿਹੜਾ ਪਿਤਾ ਮਹਾਰਾਜ ਦਾ, ਛੇਵੇਂ ਪਾਤਸ਼ਾਹ ਦਾ ਜਿਹੜਾ ਸੰਦੇਸ਼ ਸੀਗਾ ਦਾਮਨ ਸੰਕੋਚ ਚਲੋ, ਉਹ ਦ੍ਰਿਸ਼ਟਮਾਨ ਕੀਤਾ ਦੁਨੀਆ ਅੱਗੇ। ਉਹ ਦ੍ਰਿਸ਼ਟਮਾਨ ਕੱਲਾ ਸਿੰਬੋਲਿਕਲੀ ਫੜਿਆ ਹੀ ਨਹੀਂ, ਬਵੰਜਾ ਬਾਗ ਲਵਾਏ। ਨੌਲੱਖਾ ਬਾਗ ਜਿਹੜਾ ਅੱਜ ਵੀ ਕੀਰਤਪੁਰ ਸਾਹਿਬ ਜਨਮ ਸਥਾਨ ਵਿਖੇ ਸੁਸ਼ੋਭਿਤ ਹੈ, ਉਹਦੇ ਵਿੱਚ ਜੜੀਆਂ ਬੂਟੀਆਂ ਦਾ ਇੱਕ you know Marvel create ਕੀਤਾ, ਜਿੱਥੇ ਹਰ ਪ੍ਰਕਾਰ ਦੀ ਦਵਾਈ ਮਿਲਦੀ ਸੀ, ਦਵਾਖਾਨਾ ਸੀ ਫ੍ਰੀ, ਜਿੱਥੇ ਹਰ ਧਰਮ ਦੇ ਲੋਕ, ਹਰ ਜਾਤ ਵਰਗ ਦੇ ਲੋਕ ਆ ਕੇ ਉਹਨਾਂ ਕੋਲੋਂ ਹੀਲਿੰਗ ਕਰਵਾਉਂਦੇ ਸੀਗੇ। ਈਵਨ ਦਾਰਾ ਸ਼ਿਕੋ ਜਿਹੜਾ ਔਰੰਗਜ਼ੇਬ ਦਾ ਭਰਾ ਸੀ, ਉਹ ਵੀ ਉੱਥੋਂ ਠੀਕ ਹੋਇਆ। ਸੋ ਇਸ ਤਰ੍ਹਾਂ ਦਾ ਇੱਕ ਗ੍ਰੇਟ ਉਹਨਾਂ ਨੇ ਹਸਪੀਟਲ ਤਿਆਰ ਕੀਤਾ ਸੀ ਉੱਥੇ। ਵਨ ਜੀਵਨ ਦੇ ਸੁਰੱਖਿਆ ਕਰਨ ਲਈ ਉਹਨਾਂ ਨੇ ਉਸ ਟਾਈਮ ਦੇ ਉੱਤੇ ਆਵਾਜ਼ ਉਠਾਈ ਸੀ, ਜਦੋਂ ਕਿ ਇੱਦਾਂ ਦੀ you know ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਵਨ ਜੀਵਨ ਖਤਰੇ 'ਚ ਹੈ ਤੇ ਕਿੰਨੇ ਸਪੀਸ਼ੀਜ਼ ਐਂਡੇਂਜਰਡ ਨੇ। ਗੁਰੂ ਸਾਹਿਬ ਨੇ ਉਸ ਵੇਲੇ ਸੰਰਕਸ਼ਣ ਸ਼ੁਰੂ ਕੀਤਾ। ਸੋ ਸਾਢੇ ਤਿੰਨ ਸੌ ਸਾਲ ਪਹਿਲਾਂ ਜਦੋਂ ਇਹ ਸੰਦੇਸ਼ ਸਾਨੂੰ ਮਿਲ ਚੁੱਕਾ, ਅੱਜ ਉਹਦੀ ਜ਼ਰੂਰਤ ਨੂੰ ਸਮਝਦੇ ਹੋਏ ਸਾਨੂੰ ਜਿਹੜਾ ਸਿੱਖਾਂ ਨੂੰ ਇਸ ਇਹਦੇ ਅੱਗੇ ਆਉਣਾ ਚਾਹੀਦਾ, ਸਾਨੂੰ ਅੱਗੇ ਵੱਧ ਕੇ ਇੱਦਾਂ ਦੇ ਜਿਹੜੇ ਕਦਮ ਚੁੱਕਣੇ ਚਾਹੀਦੇ ਹੈ ਜਿਹਦੇ ਨਾਲ ਅਸੀਂ ਗੁਰੂ ਹਰਿ ਰਾਏ ਸਾਹਿਬ ਨੂੰ ਇੱਕ ਟ੍ਰਿਬਿਊਟ ਦੇ ਸਕੀਏ।
ਜੀ ਜੀ ਬਿਲਕੁਲ। ਔਰ ਸਿੱਖ ਵਾਤਾਵਰਨ ਦਿਵਸ ਹੈ ਜਿਹੜਾ, ਉਹ ਸਿਰਫ ਸਿੱਖ ਹੀ ਮਨਾਉਣ ਜਾਂ ਇਹ ਸਭ ਦੇ ਲਈ ਹੈ?
ਲੈ ਜੀ, ਕੁਦਰਤ ਜਿਹੜੀ ਹੈ ਸਾਂਝੀ ਮਾਂ ਹੈ ਸਾਰਿਆਂ ਦੀ, Mother Earth, the great mother of Mother Earth, ਇਹ ਸਾਰਿਆਂ ਦੀ ਹੈ। ਸੋ ਸਿੱਖ ਸਿੱਖ ਵਾਤਾਵਰਨ ਦਿਵਸ ਕਹਿਣ ਦਾ ਇਹ ਸੀਗਾ ਕਾਰਨ ਕਿ ਚਲੋ ਘੱਟੋ ਘੱਟ ਜਿਹੜੇ ਨਾਨਕ ਨਾਮ ਲੇਵਾ ਸੰਗਤ ਹੈ, ਇਹਨਾਂ ਵਿੱਚ ਜਾਗਰੂਕਤਾ ਜਾਗਰੂਕਤਾ ਆਵੇ, ਸਾਡੇ ਗੁਰੂ ਘਰਾਂ 'ਚ, ਸਾਡੇ ਅਦਾਰਿਆਂ 'ਚ, ਸਾਡੇ ਸਿੱਖਾਂ ਦੇ ਘਰਾਂ ਵਿੱਚ ਪਵਨ ਪਾਣੀ ਤੇ ਧਰਤੀ ਦਾ ਜਿਹੜਾ ਜਿਹੜਾ ਤਿਰਸਕਾਰ ਹੁੰਦਾ ਉਹਨੂੰ ਰੋਕਿਆ ਜਾ ਸਕੇ, ਸਗੋਂ ਇਹਨਾਂ ਦੀ ਇੱਜ਼ਤ ਵਧਾਈ ਜਾ ਸਕੇ, ਪਾਣੀ ਦੀ ਬਚਤ ਕੀਤੀ ਜਾ ਸਕੇ, ਹਵਾ ਲਈ ਅਸੀਂ ਸੋਹਣੇ ਸੋਹਣੇ you know ਫੁੱਲ, ਬੂਟੇ, ਗਮਲੇ ਇੱਦਾਂ ਕੁਛ ਵੀ ਅਸੀਂ ਲਗਾਈਏ। ਸੋ ਹਰੇਕ ਚੀਜ਼ ਇੱਕ ਤਰ੍ਹਾਂ ਕੰਟਰੀਬਿਊਸ਼ਨ ਹੁੰਦੀ ਹੈ ਟੁਵਰਡਸ ਦਾ ਇੰਟਾਇਰ ਹਿਊਮੈਨਿਟੀ। ਵੀ ਇਕੱਲੀ ਜੇ ਸਿੱਖ ਨੇ ਬੂਟਾ ਲਾਇਆ ਉਹਨੇ ਸਾਰਿਆਂ ਨੂੰ ਸਾਹ ਦੇਣਾ। ਸੋ ਇਹਦੇ 'ਚ ਇਹ ਨਹੀਂ ਕਿ ਸਿੱਖ ਇਕੱਲੇ ਮਨਾਉਣ, ਹਰੇਕ ਨੂੰ ਚਾਹੀਦਾ ਦਿਵਸ ਮਨਾਉਣਾ।
ਰਵਨੀਤ ਜੀ, ਜਿਸ ਤਰ੍ਹਾਂ ਅੱਜ ਅਸੀਂ ਬਹੁਤ ਜ਼ਿਆਦਾ ਮਟੀਰੀਅਲਿਸਟਿਕ ਹੋ ਹੋ ਗਏ ਹਾਂ, ਜਿਹੜਾ ਸਾਇੰਸ ਦੇ ਨਾਲ ਬਹੁਤ ਜ਼ਿਆਦਾ ਜੁੜ ਗਏ ਹਾਂ, ਟੈਕਨੋਲੋਜੀ ਨਾਲ ਬਹੁਤ ਜ਼ਿਆਦਾ ਜੁੜ ਗਏ ਹਾਂ, ਇੱਕ ਆਮ ਇਨਸਾਨ ਹੈ, ਅਸੀਂ ਆਪਣੀ ਜ਼ਿੰਦਗੀ ਜੀਂਦੇ ਹਾਂ, ਤਾਂ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਡਿਵਾਈਸਿਸ ਨੇ ਜਿਨ੍ਹਾਂ ਤੋਂ ਬਿਨਾਂ ਅਸੀਂ ਰਹਿ ਸਕਦੇ ਹਾਂ ਕਿ ਅਸੀਂ ਥੋੜ੍ਹਾ ਕੁਦਰਤ ਨਾਲ ਜੁੜੀਏ, ਕੁਛ ਕੁਛ ਚੀਜ਼ਾਂ ਅਸੀਂ ਉਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਈਏ ਤਾਂ ਕਿ ਵਾਤਾਵਰਨ ਨਾਲ ਸਾਡਾ ਪਿਆਰ ਵਧੇ, ਕੀ ਅਸੀਂ ਕਰ ਸਕਦੇ?
ਜੀ ਦੇਖੋ, ਜੋ ਪਦਾਰਥਵਾਦ ਹੈ, ਮਟੀਰੀਅਲਿਜ਼ਮ 'ਚ ਸਾਡੇ ਕੋਲ ਕਾਰਾਂ ਨੇ, ਕੋਠੀਆਂ ਨੇ, ਬਿਲਡਿੰਗਸ ਨੇ, ਪ੍ਰਾਪਰਟੀਜ਼, ਆਈਫੋਨ, ਲੈਪਟਾਪ, ਜੋ ਕੁਛ ਵੀ ਆਪਣੇ ਨਾਲ ਹੈ।
ਅਸੀਂ ਇਹਦੇ ਨਾਲ ਰਹਿ ਸਕਦੇ ਹਾਂ, ਪਰ ਜੀ ਤਾਂ ਨਹੀਂ ਨਾ ਸਕਦੇ ਜੀ। ਸੋ ਜੀਵਨ ਲਈ ਸਾਡੇ ਕੋਲ ਜਿਹੜੇ ਮੁੱਢਲੇ ਪਦਾਰਥ ਨੇ, ਅਸੀਂ ਸਾਰਾ ਦਿਨ ਚੌਵੀ ਘੰਟੇ ਹਵਾ ਲੈਣੀ ਹੈ, ਸੱਤਰ ਪਰਸੈਂਟ ਜਿਹੜਾ ਸਾਡੀ ਬਾਡੀ ਉਹ ਪਾਣੀ ਦੀ ਬਣੀ ਹੋਈ ਹੈ ਤੇ ਤਿੰਨ ਡੰਗ ਰੋਟੀ ਵੀ ਖਾਣੀ ਹੈ। ਇਹਨਾਂ ਦਾ ਅਸੀਂ ਜੇ ਧਿਆਨ ਨਾ ਕੀਤਾ, ਹੁਣ ਅੱਜ ਪੰਜਾਬ ਦੇ ਵਿੱਚ ਜੇ ਮੈਂ ਕਹਿ ਲਵਾਂ ਸਾਢੇ ਤਿੰਨ ਪਰਸੈਂਟ ਫੋਰੈਸਟ ਕਵਰ ਹੈ, ਤੇ ਕੀ ਅਸੀਂ ਚੰਗਾ ਸਾਹ ਲੈ ਪਾ ਰਹੇ ਹਾਂ? ਹਰ ਜਗ੍ਹਾ ਜਿੱਥੇ ਵੀ ਲੋਕ ਰਹਿੰਦੇ ਪੰਜਾਬੀ, ਹਰ ਸਾਲ ਤਿੰਨ ਫੁੱਟ ਪਾਣੀ ਡੂੰਘਾ ਹੋ ਰਿਹਾ, ਤੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦਾ ਕੀ ਬਣਨਾ, ਸਾਨੂੰ ਵਿਚਾਰਨਾ ਚਾਹੀਦਾ। ਪਾਣੀ ਪੋਲੂਟ ਵੀ ਹੋ ਰਿਹਾ ਕਿਉਂਕਿ ਜ਼ਹਿਰੀਲੇ ਢੰਗ ਨਾਲ ਜਿਹੜੀ ਹੈ ਖੇਤੀ ਕੀਤੀ ਜਾ ਰਹੀ ਹੈ, ਉਹ ਸਾਰੀ ਜਿਹੜੀ ਪੈਸਟੀਸਾਈਡ, ਇਨਸੈਕਟੀਸਾਈਡ ਸਾਰਾ ਜਿਹੜਾ ਉਹ ਪਾਣੀਆਂ 'ਚ ਜਾ ਰਿਹਾ, ਉਹੀ ਅਸੀਂ ਪੀ ਰਹੇ ਹਾਂ ਧਰਤੀ ਹੇਠੋਂ ਕੱਢ ਕੱਢ ਕੇ। ਤੇ ਈਵਨ ਇਹ ਦੇਖਿਆ ਜਾਵੇ ਕਿ ਅਠਾਰਾਂ ਲੋਕ ਰੋਜ਼ ਕੈਂਸਰ ਜਿਹੜੇ ਪੀੜਤ ਉਹ ਮਰ ਰਹੇ ਨੇ। ਲੱਖ ਚੋਂ ਨੱਬੇ ਬੰਦਾ ਪੰਜਾਬ 'ਚ ਕੈਂਸਰ ਨਾਲ ਪੀੜਤ ਹੈ। ਜਿਹੜੀ ਓਵਰਆਲ ਐਵਰੇਜ ਜਿਹੜੀ ਵਰਲਡ ਵਾਈਡ ਹੈ ਉਹ ਅੱਸੀ ਹੈ ਤੇ ਸਾਡੇ ਪੰਜਾਬ ਵਿੱਚ ਨੱਬੇ ਹੈ। Are we not living in a danger zone? ਵੀ ਅਸੀਂ ਤਾਂ ਬੜੇ ਖਤਰਨਾਕ ਸਥਿਤੀ 'ਚ ਰਹਿ ਰਹੇ ਹਾਂ। ਸੋ ਮੁੱਢਲੀ ਜਿਹੜੀ ਸਾਡੀ ਜ਼ਰੂਰਤ ਹੈ ਉਹ you know ਰੋਟੀ, ਕੱਪੜਾ, ਮਕਾਨ ਨਹੀਂ ਹੈ। ਇਹਦੇ 'ਚ ਠੀਕ ਹੈ ਅਸੀਂ ਡਿਪੈਂਡੈਂਟ ਹਾਂ, ਪਰ ਜਿਹੜੀ ਐਂਟਾਇਰ ਲਾਈਫ ਹੈ, ਜੇ ਬੰਦਾ ਕੋਈ ਝੌਂਪੜੀ 'ਚ ਵੀ ਰਹਿੰਦਾ, ਉਹ ਪਾਣੀ ਬਿਨਾਂ ਤਾਂ ਜੀ ਨਹੀਂ ਸਕਦਾ। ਚਾਹੇ ਝੌਂਪੜੀ ਨਹੀਂ ਵੀ, ਪਾਣੀ ਤਾਂ ਉਹਨੂੰ ਤਾਂ ਵੀ ਚਾਹੀਦਾ। ਸੋ ਇਹ ਸੋਚ ਕੇ ਵਿਚਾਰਨ ਦੀ ਜ਼ਰੂਰਤ ਹੈ ਕਿ ਅਸੀਂ ਵੱਡੀ ਇੰਪੋਰਟੈਂਸ, ਪ੍ਰਾਇਓਰਿਟੀ ਕੀ ਹੈ ਸਾਡੀ, ਉਹ ਕੁਦਰਤ ਹੈ। ਇਹ ਤੋਂ ਦੂਰ ਹੋਣਾ ਸਾਡੇ ਲਈ ਖਤਰਨਾਕ ਨਹੀਂ ਹੈ ਇਕੱਲਾ, ਸਾਰੀ ਜਿੰਨੀ ਵਨ ਜੀਵਨ ਹੈ, ਪਸ਼ੂ ਪੰਛੀ ਨੇ, ਸਾਰੇ ਪਲੈਨਟ ਲਈ ਖਤਰਾ ਵੀ ਗਲੋਬਲ ਵਾਰਮਿੰਗ ਜਿਵੇਂ ਵੱਧ ਰਹੀ ਹੈ, ਆਉਣ ਵਾਲੇ ਵੀਹਾਂ ਸਾਲਾਂ 'ਚ ਸਾਇੰਟਿਸਟ ਕਹਿੰਦੇ ਨੇ ਚਾਲੀ ਟਾਪੂ ਜਿਹੜੇ ਨੇ ਉਹ ਸਮੁੰਦਰ ਦੇ ਹੇਠ ਚੱਲ ਜਾਣੇ ਨੇ। ਤੇ ਸਾਡੀ ਕੀ ਰਿਸਪੌਂਸਿਬਿਲਟੀ? ਅਸੀਂ ਖੜੇ ਹੋ ਕੇ ਦੇਖਾਂਗੇ ਤਮਾਸ਼ਾ ਉਹਨਾਂ ਦਾ? ਜਾਂ ਜਿੱਥੇ ਅੱਜ ਕੱਲ੍ਹ ਹਰ ਜਗ੍ਹਾ ਫਲੱਡਸ ਆ ਰਹੇ ਨੇ, ਸਾਲ 'ਚ ਸਾਨੂੰ ਤਿੰਨ ਨਿਊਜ਼ ਮਿਲਦੀਆਂ, ਕਦੇ ਇੱਧਰ ਮਦਰਾਸ ਵਿੱਚ, ਕਸ਼ਮੀਰ ਵਿੱਚ, ਕਦੇ ਕਿਤੇ ਨਾ ਕਿਤੇ ਫਲੱਡਸ ਆ ਰਹੇ ਨੇ। ਇਹ ਕਿਉਂ ਹੋ ਰਿਹਾ ਜੀ? ਸਾਰੀ ਜਿਹੜੀ ਛੇੜਛਾੜ ਹੈ, ਜਾਂ ਅਸੀਂ ਕਹਿ ਲਈਏ ਕੁਦਰਤ ਨੂੰ ਜਿਹੜਾ ਅਸੀਂ ਠੁਕਰਾ ਰਹੇ ਹਾਂ, ਉਹਦਾ ਨਤੀਜਾ ਆ ਰਿਹਾ। ਇਹ ਮਾਂ ਬੋਲਦੀ ਨਹੀਂ, ਇਸ ਮਾਂ ਨੂੰ ਅਸੀਂ ਕਦਰ ਕਰੀਏ, ਇਹ ਸਾਨੂੰ ਪ੍ਰੇਮ ਦੇਵੇਗੀ ਅੱਗੋਂ। ਜਿੰਨਾ ਅਸੀਂ ਪ੍ਰੇਮ ਕਰਾਂਗੇ ਕੁਦਰਤ ਨਾਲ, ਓਨਾ ਹੀ ਅਸੀਂ ਪ੍ਰੇਮ ਪਾਵਾਂਗੇ ਜੀ।
ਬਿਲਕੁਲ ਬਿਲਕੁਲ ਰਵਨੀਤ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੰਨਾ ਜ਼ਿਆਦਾ ਖਤਰਾ ਹੈਗਾ, ਵੀਹ ਸਾਲਾਂ ਤੱਕ ਸਾਨੂੰ ਇਹ ਮਤਲਬ ਖਤਰੇ ਦੇ ਰੂਬਰੂ ਹੋਣਾ ਪਵੇਗਾ, ਤਾਂ ਆਮ ਲੋਕ ਹੈ ਨਾ, ਜਿਹੜਾ ਬਿਲਕੁਲ ਇੱਕ ਆਮ ਇਨਸਾਨ ਹੈ ਜਾਂ ਘਰ ਦੇ ਵਿੱਚ ਇੱਕ ਸੁਆਣੀ ਰਹਿੰਦੀ ਹੈ ਜਾਂ ਕੋਈ ਬੱਚਾ, ਉਹ ਕਹਿੰਦੇ ਨੇ ਕਿ ਇਹਦੇ 'ਚ ਸਾਡਾ ਕੀ ਕਸੂਰ, ਕਿ ਵੱਡੇ ਲੈਵਲ 'ਤੇ ਹੋ ਰਿਹਾ, ਤਾਂ ਉਹ ਜ਼ਿੰਮੇਵਾਰੀ ਤੋਂ ਪਿੱਛੇ ਹਟ ਜਾਂਦੇ ਨੇ। ਤਾਂ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਇੱਥੇ ਆਵੇ ਕਿ ਹਰ ਬੰਦਾ ਨੇਚਰ ਨੂੰ ਸੰਭਾਲਣ ਦੇ ਲਈ ਕੰਮ ਕਰਦਾ, ਉਹਦੇ ਲਈ ਕੀ ਮੈਸੇਜ ਤੁਸੀਂ, ਕੀ ਕੋਈ ਟਿਪਸ ਦੇਣਾ ਚਾਹੋਗੇ?
ਹਾਂਜੀ, ਗੱਲ ਉਹਨਾਂ ਦੀ ਜਿਹੜੀ ਇੱਕ ਪਰਸਪੈਕਟਿਵ ਤੋਂ ਠੀਕ ਹੈ, ਪਰ ਜਦੋਂ ਥੋੜ੍ਹਾ ਜਿਹਾ ਅੱਗੇ ਹੋ ਕੇ ਦੇਖਣ ਕਿ ਜੇ ਉਹਨਾਂ ਦੇ ਬੱਚੇ ਦਾ ਫਿਊਚਰ ਉਹ ਚਾਹੁੰਦੇ ਨੇ, ਦੂਜੀ ਗੱਲ ਇੱਕ ਇਹ ਆਪਣੇ ਬੱਚੇ ਦਾ ਫਿਊਚਰ, ਦੂਜਾ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ ਜੀ ਰੋਜ਼ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ, ਤਾਂ ਗੁਰੂ ਹਰਿ ਰਾਏ ਜੀ ਦਾ ਜਿਹੜਾ ਗੁਰਤਾ ਗੱਦੀ ਦਿਵਸ ਆ ਰਿਹਾ ਚੌਦਾਂ ਮਾਰਚ ਨੂੰ, ਤੇ ਉਹਨੂੰ ਸਿੱਖ ਵਾਤਾਵਰਨ ਦਿਵਸ ਕਰਕੇ ਅਸੀਂ ਮਨਾ ਰਹੇ ਹਾਂ। ਸੋ ਜੋ ਸੰਦੇਸ਼ ਨੇ, ਚਾਹੇ ਉਹ ਨਿੱਕੇ ਨੇ ਘਰ ਦੇ ਵਿੱਚ, ਜੇ ਅਸੀਂ ਉਹ ਰਸੋਈ ਬਗੀਚਾ ਹੀ ਲਗਾ ਲਿਆ ਤੇ ਘੱਟੋ ਘੱਟ ਮੇਰਾ ਬੱਚਾ ਜਿਹੜਾ ਉਹ ਸ਼ੁੱਧ ਭੋਜਨ ਖਾਏਗਾ, ਉਹਦੇ 'ਚ ਕੋਈ ਖਾਦ ਨਹੀਂ ਹੈ, ਕੋਈ ਪੈਸਟੀਸਾਈਡ ਨਹੀਂ ਹੈ, ਤੇ ਹੈਲਥ ਤਾਂ ਉਹਦੇ ਬੱਚੇ ਦੀ ਵਧਣੀ ਹੈ। ਪਲੱਸ ਜਿਹੜਾ ਉਹਦਾ ਨੇਬਰਹੁੱਡ ਹੈ ਆਲਾ ਦੁਆਲਾ, ਉਹ ਸਾਰੇ ਦੇਖ ਰਹੇ ਨੇ ਵੀ ਇਹ ਮਾਂ ਆਪਣੇ ਬੱਚੇ ਨੂੰ ਸ਼ੁੱਧ ਭੋਜਨ ਖਿਲਾ ਰਹੀ ਹੈ।
ਉਹ ਮਾਂ ਨੇ ਵੀ ਤਾਂ ਦਸ ਜਗ੍ਹਾ ਦੱਸਣਾ ਵੀ ਭੈਣੇ ਤੂੰ ਵੀ ਕਰ ਲੈ। ਸੋ ਇਹ ਜਿਹੜੀ ਹੈ ਨਾ ਜਾਗ ਇੱਕ ਨਾਲ ਇੱਕ ਲੱਗਦੀ ਹੈ। ਸੋ ਸੁਸਾਇਟੀ ਦੇ ਵਿੱਚ ਮਾਹੌਲ ਬਣਾਉਣ ਲਈ ਆਮ ਇਨਸਾਨ ਵੱਡਾ ਰੋਲ ਪਲੇ ਕਰਦਾ। ਬੂੰਦ ਬੂੰਦ ਨਾਲ ਕਹਿੰਦੇ ਨਾ ਸਾਗਰ ਭਰਦਾ।
ਈਕੋ ਸਿੱਖ ਸੰਸਥਾ ਦੀ ਗੱਲ ਕਰੀਏ ਤਾਂ ਜਦੋਂ ਤੋਂ ਸ਼ੁਰੂ ਹੋਈ ਹੈ ਸੰਸਥਾ ਦੋ ਹਜ਼ਾਰ ਗਿਆਰਾਂ ਤੋਂ I think, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀ ਕੁ ਕਾਮਯਾਬੀ ਮਿਲੀ ਹੈ, ਕਿੰਨਾ ਦਾਇਰਾ ਵੱਡਾ ਹੋ ਚੁੱਕਿਆ ਔਰ ਕਿੰਨੇ ਲੋਕ ਨੇ ਜਿਹੜੇ ਉਹ ਨੇਚਰ ਦੇ ਪ੍ਰਤੀ ਜਾਗਰੂਕ ਹੋ ਚੁੱਕੇ ਨੇ ਇੱਕ ਅੰਦਾਜ਼ੇ ਮੁਤਾਬਿਕ?
ਹਾਂਜੀ, ਜੇ ਅੰਕੜਿਆਂ ਦੀ ਮੈਂ ਗੱਲ ਕਰਾਂ, ਅਸੀਂ ਦੋ ਹਜ਼ਾਰ ਗਿਆਰਾਂ ਜਦੋਂ ਕੈਂਪੇਨਿੰਗ ਸ਼ੁਰੂ ਕੀਤੀ ਤਾਂ ਸਾਡਾ ਟਾਰਗੇਟ ਸੀਗਾ ਕਿ ਅਸੀਂ ਸੌ ਜਥੇਬੰਦੀਆਂ ਇੰਡੀਆ 'ਚ ਤੇ ਸੌ ਜਥੇਬੰਦੀਆਂ ਜਿਹੜੀਆਂ ਡਾਇਸਪੋਰਾ ਦੇ ਵਿੱਚ ਅਸੀਂ ਉਹਨਾਂ ਨੂੰ ਆਊਟਰੀਚ ਕਰਨਾ ਵੀ ਇੰਨੇ ਕੁ ਤਾਂ ਘੱਟੋ ਘੱਟ ਮਨਾਉਣ ਹੀ ਇੱਕ ਸਿੱਖ ਵਾਤਾਵਰਨ ਦਿਵਸ। ਇਹ ਸੰਨ ਦੋ ਹਜ਼ਾਰ ਗਿਆਰਾਂ ਦੀ ਸੀ ਗੱਲ, ਤੇ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਉਦੋਂ ਅਸੀਂ ਦੋ ਸੌ ਕਵਰ ਕੀਤੀਆਂ। ਦੋ ਹਜ਼ਾਰ ਸੋਲਾਂ ਦੇ ਵਿੱਚ ਸਾਨੂੰ ਪੈਂਤੀ ਸੌ ਜਥੇਬੰਦੀਆਂ ਵੱਲੋਂ ਇਹਦੀ ਨਾ ਕੇਵਲ ਐਂਡੋਰਸਮੈਂਟ, ਸੈਲੀਬ੍ਰੇਸ਼ਨ, ਪਿਕਚਰਸ ਤੇ ਉਹਨਾਂ ਦੇ ਜੋ ਐਕਸ਼ਨ ਲਏ ਗਏ ਉਹਨਾਂ ਸਾਰਿਆਂ ਦੀ ਰਿਪੋਰਟ ਅਸੀਂ ਕੰਪਾਈਲ ਕੀਤੀ। ਸੋ ਛੇ ਸਾਲਾਂ 'ਚ ਦੋ ਸੌ ਤੋਂ ਪੈਂਤੀ ਸੌ ਤੱਕ ਦਾ ਅਸੀਂ ਸਫ਼ਰ ਤੈਅ ਕੀਤਾ, ਵਿਚ is huge. ਤੇ ਸਾਰਿਆਂ ਦਾ ਧੰਨਵਾਦ ਹੈ ਕਿ ਇਸ ਜਿਹੜੇ ਵਿਸ਼ੇ ਦੇ ਉੱਤੇ ਉਹਨਾਂ ਨੇ ਇੱਕ ਇੰਪੋਰਟੈਂਸ ਫੀਲ ਕਰਦੇ ਹੋਏ ਆਪਣੇ ਗੁਰੂ ਘਰਾਂ ਤੇ ਘਰਾਂ ਦੇ ਵਿੱਚ ਇਸ ਦੀ ਆਵਾਜ਼ ਉਠਾਈ ਤੇ ਜਾਗਰੂਕਤਾ ਦੇ ਵਿੱਚ ਸਿੱਖਾਂ ਨੇ ਪਹਿਲ ਕਦਮੀ ਦਿਖਾਈ ਹੈ।
ਜੀ ਜੀ, ਬਹੁਤ ਵਧੀਆ ਗੱਲ ਹੈ। ਔਰ ਦੋ ਹਜ਼ਾਰ ਜਿਹੜਾ ਹੁਣ ਚੌਦਾਂ ਮਾਰਚ ਨੂੰ ਮਨਾਇਆ ਜਾ ਰਿਹਾ ਹੈਗਾ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਨੂੰ ਸਮਰਪਿਤ ਵਾਤਾਵਰਨ ਦਿਵਸ, ਉਹਨੂੰ ਲੈ ਕੇ ਸਿਰਫ ਇੱਕ ਦਿਨ ਮਨਾਉਣਾ ਹੈ ਜਾਂ ਪੂਰਾ ਸਾਲ ਉਹਦੀਆਂ ਤੁਸੀਂ ਤਿਆਰੀਆਂ ਕਰਦੇ ਹੋ? ਕਿ ਇਹ ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਹੁੰਦਾ ਕਿ ਇੱਕ ਦਿਨ ਮਨਾਓ, ਉਸ ਤੋਂ ਬਾਅਦ ਬੈਠ ਜਾਓ।
ਹਾਂਜੀ, ਸੋ ਮੈਂ ਐਗਜ਼ਾਮਪਲ ਦੇਣਾ ਜੀ, ਨੌਲੱਖਾ ਬਾਗ ਕੁਛ ਕੁ ਵਰੇ ਪਹਿਲੇ ਉਹਦੀ ਹਾਲਤ ਜਿਹੜੀ ਸੀ ਖਸਤਾ ਸੀ। ਸੋ ਸਿੱਖਾਂ ਨੇ ਹੀ, ਕਿਸੇ ਇੱਕ you know ਪਿਆਰ ਵਾਲੇ ਸਿੱਖ ਭਾਈ ਮਨਜੀਤ ਸਿੰਘ ਜੀ ਨੇ ਹੀ ਉਹ ਬਾਗ ਦੀ ਜਿਹੜੀ ਰਿਵਾਈਵਲ ਸ਼ੁਰੂ ਕੀਤੀ, ਲੱਗੇ ਰਹੇ। ਪਰ ਉਹਨਾਂ ਨੇ ਜਿਸ ਦਿਨ ਲਾਂਚ ਕੀਤਾ ਉਹ ਦਿਨ ਸਿੱਖ ਵਾਤਾਵਰਨ ਦਿਵਸ ਸੀਗਾ, ਤੇ ਉਸ ਤੋਂ ਪਹਿਲਾਂ ਉਹਨਾਂ ਨੇ ਗੁਰਪੁਰਬ ਤੇ, ਮਹਾਰਾਜ ਸੱਤਵੇਂ ਪਾਤਸ਼ਾਹ ਦੇ ਗੁਰਪੁਰਬ ਤੇ ਉਹਦੀ ਅਨਾਉਂਸਮੈਂਟਸ ਕੀਤੀਆਂ ਵੀ ਇਹ ਬਾਗ ਖੁੱਲ੍ਹਾ ਹੈ, ਵੀ ਲੋਕਾਂ ਇੱਥੇ ਆ ਕੇ ਦਰਸ਼ਨ ਕਰਨ। ਫਿਰ ਉਸ ਤੋਂ ਬਾਅਦ, ਇਹ ਵੀ ਇੱਕ ਦਿਨ ਦੀ ਗੱਲ ਨਹੀਂ ਮੈਂ ਦੱਸ ਰਿਹਾ, ਫਿਰ ਪਿਛਲੀ ਚੌਦਾਂ ਮਾਰਚ ਨੂੰ ਉਹਨਾਂ ਨੇ ਨਾਭਾ ਸਾਹਿਬ ਜਿਹੜਾ ਇਤਿਹਾਸਿਕ ਗੁਰਦੁਆਰਾ ਨੌਵਾਂ ਪਾਤਸ਼ਾਹ ਦਾ, ਉੱਥੇ ਵੀ ਇੱਦਾਂ ਹੀ ਬੰਜਰ ਧਰਤੀ ਸੀਗੀ, ਕਿਤੇ ਉੱਥੇ ਰੋੜੇ ਵੱਟੇ ਹੀ ਪਏ ਸਨ। ਹੁਣ ਉੱਥੇ ਜਾ ਕੇ ਨਜ਼ਾਰਾ ਦੇਖਿਆ ਜਾ ਸਕਦਾ ਕਿ ਲੈਂਡਸਕੇਪ ਬੜਾ ਵਧੀਆ ਬਣ ਚੁੱਕਾ ਤੇ ਰੁੱਖਾਂ ਨਾਲ ਛੈਬਰ ਉੱਥੇ ਪੰਛੀਆਂ ਨੇ ਲਾਈ ਹੈ ਤੇ ਪੰਛੀ ਉੱਥੇ ਚਹਿਚਹਾਉਂਦੇ ਨੇ, ਕੁਦਰਤੀ ਨਜ਼ਾਰਾ ਵੱਧਦਾ। ਸੋ ਇੱਕ ਦਿਨ ਦਾ ਜਿਹੜਾ ਹੁੰਗਾਰਾ ਹੈ ਉਹ ਸਾਡੇ ਜੀਵਨ ਭਰ ਨੂੰ ਬਦਲ ਸਕਦਾ।
ਬਿਲਕੁਲ ਬਿਲਕੁਲ ਰਵਨੀਤ ਜੀ। ਸੋ ਭਾਰਤ ਦੇ ਵਿੱਚ ਈਕੋ ਸਿੱਖ ਸੰਸਥਾ ਦੇ ਵੱਲੋਂ ਕਿੰਨ ਕਿਹੜਾ ਵੱਡਾ ਇਵੈਂਟ ਰੱਖਿਆ ਗਿਆ ਵਾਤਾਵਰਨ ਦਿਵਸ ਨੂੰ ਸਮਰਪਿਤ, ਉਹਦੇ ਬਾਰੇ ਸੰਗਤ ਨੂੰ ਜ਼ਰੂਰ ਦੱਸੋ।
ਹਾਂਜੀ, ਪਹਿਲੀ ਗੱਲ ਤਾਂ ਮੈਂ ਨਾਲ ਜੋੜਦੇ ਹਾਂ ਜੀ ਕਿ ਈਕੋ ਸਿੱਖ ਜਿਹੜੀ ਹੈ ਇਹ ਜਿਵੇਂ ਕਹਿ ਲਈਏ ਅਸੀਂ ਅਬਜ਼ਰਵ ਕਰਦੇ ਹਾਂ ਕਈ ਸੰਗਤਾਂ ਦੇ ਨਾਲ, ਜੋ ਸਾਡੇ ਕੰਮ ਕਰਨ ਦਾ ਢੰਗ ਹੈ, ਅਸੀਂ ਸੰਗਤਾਂ ਦੇ ਵਿੱਚ ਸੰਦੇਸ਼ ਲੈ ਕੇ ਜਾਂਦੇ ਹਾਂ, ਸੰਗਤਾਂ ਨੂੰ ਪਲੈਨਿੰਗ ਦਿੰਦੇ ਹਾਂ, ਜਿਨ੍ਹਾਂ ਕੋਲ ਅਦਾਰੇ ਨੇ ਉੱਥੇ ਸਮਾਗਮ ਰਚੇ ਜਾਂਦੇ ਨੇ। ਸੋ ਅਸੀਂ ਉਹਨਾਂ ਨਾਲ ਕੋਲੈਬੋਰੇਟ ਕਰਕੇ, ਜਿਵੇਂ ਨਾਭਾ ਸਾਹਿਬ ਵਿਖੇ ਹੋ ਰਿਹਾ ਹੈ, ਬੈਂਗਲੌਰ ਸੰਗਤ ਨੇ ਕਰਨਾ ਹੈ, ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਮਨਾ ਰਿਹਾ, ਪਰ ਜਿਹੜਾ ਗੁਰੂ ਮਹਾਰਾਜ ਦਾ ਸੰਦੇਸ਼ ਅਸੀਂ ਕੈਂਪੇਨਿੰਗ ਰਾਹੀਂ ਸੰਗਤ ਤੱਕ ਲੈ ਕੇ ਜਾ ਰਹੇ ਹਾਂ ਉਹ ਤਰ੍ਹਾਂ ਤਰ੍ਹਾਂ ਤਰੀਕਿਆਂ ਨਾਲ, ਜਿਵੇਂ ਲੁਧਿਆਣੇ ਵਿਖੇ ਕੱਲ੍ਹ ਫੁੱਲਾਂ ਦਾ ਮੇਲਾ ਗੁਰੂ ਘਰ 'ਚ ਲੱਗਣਾ ਸਰਾਭਾ ਨਗਰ, ਉੱਥੇ ਫੋਟੋਗ੍ਰਾਫੀ ਕੰਪੀਟੀਸ਼ਨ ਹੋਣੇ ਬੱਚਿਆਂ ਦੇ ਨੇਚਰ ਥੀਮ ਤੇ, ਤੇ ਰਾਗ ਦਰਬਾਰ ਜਿਹੜਾ ਉਹ ਵੀ ਕੁਦਰਤ ਦੇ ਵਿਸ਼ੇ ਤੇ ਹੋਣਾ। ਇਹ ਜਿਹੀਆਂ ਨਿਵੇਕਲੀਆਂ ਗੱਲਾਂ ਕਿੱਥੇ ਸੁਣਨ ਨੂੰ ਮਿਲਦੀਆਂ ਸੀ ਗੁਰੂ ਘਰਾਂ 'ਚ? ਫਲਾਵਰ ਸ਼ੋਅ ਕਿਸੇ ਨੇ ਇਮੇਜਿਨ ਵੀ ਨਹੀਂ ਕੀਤੇ ਹੋਣੇ। ਸੋ ਜਿਹੜਾ ਇਹ ਸੰਦੇਸ਼ ਦਾ ਅੱਗੇ ਲੈ ਕੇ ਜਾਣਾ ਹੀ ਆਪਣੇ ਆਪ 'ਚ ਇੰਨਾ ਵੱਡਾ ਰਿਵਾਰਡ ਹੈ। ਤੇ ਹਰੇਕ ਗੁਰੂ ਘਰ ਦੇ ਵਿੱਚ ਅੱਗੋਂ ਮੈਂ ਇਮੇਜਿਨ ਕਰਦਾ ਕਿ ਸੋਲਰ ਪੈਨਲਸ ਲੱਗੇ ਹੋਣਗੇ, ਰਸੋਈ ਬਗੀਚੇ ਹੋਣਗੇ, ਸੰਗਤਾਂ ਦਾ ਜਿਹੜਾ ਬਟਰਫਲਾਈਜ਼ ਦੇ ਆ ਜਿਹੜੇ ਉੱਥੇ ਨਜ਼ਾਰੇ ਦੇਖਣ ਨੂੰ ਮਿਲਣਗੇ, ਜਿਹੜੇ ਕਿ ਅੱਜ ਕੱਲ੍ਹ ਗੁਰੂ ਗੁਰੂ ਘਰ ਇਹਨਾਂ ਚੀਜ਼ਾਂ ਤੋਂ ਸੁੰਨੇ ਹੋ ਚੁੱਕੇ ਨੇ। ਔਰਗੈਨਿਕ ਲੰਗਰ ਜਿਹੜਾ ਅਸੀਂ ਪਿਛਲੇ ਸਾਲ ਕੈਂਪੇਨਿੰਗ ਸ਼ੁਰੂ ਕੀਤੀ ਤੇ ਗੋਲਡਨ ਟੈਂਪਲ ਸ੍ਰੀ ਦਰਬਾਰ ਸਾਹਿਬ ਵਿਖੇ ਔਰਗੈਨਿਕ ਲੰਗਰ ਦੀ ਸ਼ੁਰੂਆਤ ਹੋਈ, ਉਹ ਸਿੱਖ ਵਾਤਾਵਰਨ ਦਿਵਸ ਦਾ ਨਤੀਜਾ ਨਿਕਲਿਆ। ਸੋ ਆਪਣੇ ਆਪ 'ਚ ਇਹ ਸਾਰੀਆਂ ਵੱਡੀਆਂ ਸੈਲੀਬ੍ਰੇਸ਼ਨਸ ਮਹਾਰਾਜ ਸਾਡੀ ਝੋਲੀ 'ਚ ਪਾ ਰਹੇ ਨੇ ਇਹ ਕੈਂਪੇਨ ਦੇ ਥਰੂ।
ਜੀ ਜੀ, ਬਹੁਤ ਬਹੁਤ ਧੰਨਵਾਦ ਰਵਨੀਤ ਜੀ A B P Sanjha ਦੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਸੰਗਤ ਦਾ ਵੀ।
ਸੋ ਸਿੱਖ ਵਾਤਾਵਰਨ ਦਿਵਸ ਸਿਰਫ ਸਿੱਖਾਂ ਦੇ ਲਈ ਨਹੀਂ ਹੈ, ਹਰ ਉਸ ਇਨਸਾਨ ਦੇ ਲਈ ਹੈ ਜੋ ਸ੍ਰਿਸ਼ਟੀ ਤੋਂ ਇੰਨਾ ਕੁਝ ਲੈਂਦਾ ਆ। ਕੁਦਰਤ ਹੈ ਸਾਨੂੰ ਬਿਨਾਂ ਕਿਸੇ ਕੀਮਤ ਦੇ ਬਹੁਤ ਕੁਝ ਅਨਮੋਲ ਦਿੰਦੀ ਹੈ। ਅਸੀਂ ਸਾਹ ਲੈਂਦੇ ਹਾਂ, ਅਸੀਂ ਪਾਣੀ ਪੀਂਦੇ ਹਾਂ, ਹਵਾ। ਸੋ ਬਹੁਤ ਚੀਜ਼ਾਂ ਨੇ ਜਿਹੜੀਆਂ ਨੇਚਰ ਦੀਆਂ ਬਚਾਉਣ ਵਾਲੀਆਂ ਨੇ। ਸਿੱਖ ਵਾਤਾਵਰਨ ਦਿਵਸ ਇੱਕ ਸਿਰਫ ਜਾਗਰੂਕ ਕਰਨ ਦਾ ਸਾਨੂੰ ਜ਼ਰੀਆ ਹੈ, ਇੱਕ ਨਾਮ ਹੈ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕੁਦਰਤ ਨੂੰ ਬਚਾਉਣ ਦੇ ਲਈ ਆਪੋ ਆਪਣਾ ਯੋਗਦਾਨ ਪਾਈਏ, ਚਾਹੇ ਕਿਸੇ ਵੀ ਉਮਰ ਵਰਗ ਦੇ ਹੋਈਏ। ਸੋ ਚੌਦਾਂ ਮਾਰਚ ਵਾਤਾਵਰਨ ਦਿਵਸ ਜ਼ਰੂਰ ਯਾਦ ਰੱਖੀਏ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਹਰਸ਼ਰਨ ਕੌਰ, A B P Sanjha, Chandigarh.